ਸਰਦੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਦਿੱਕਤ ਕਿਹੜੇ ਲੋਕਾਂ ਨੂੰ ਆਉਂਦੀ ਹੈ? ਕਫ, ਰੇਸ਼ਾ, ਨਜ਼ਲਾ, ਜ਼ੁਕਾਮ, ਅਸਥਮੈਟਿਕ ਪੇਸ਼ੈਂਟ। ਇਹ ਸਭ ਤੋਂ ਜ਼ਿਆਦਾ ਪਰੇਸ਼ਾਨ ਹੁੰਦੇ ਆ ਸਰਦੀਆਂ ਦੇ ਵਿੱਚ, ਕਿਉਂਕਿ ਸਰਦੀਆਂ ਦੇ ਵਿੱਚ ਜਿਹੜੇ ਲੋ ਇਮਿਊਨਿਟੀ ਸਰੀਰ ਹੈ ਨਾ, ਬੱਚੇ ਤੇ ਬਜ਼ੁਰਗ, ਇਹ ਦੋ ਕੈਟਾਗਰੀ ਜ਼ਿਆਦਾ ਹੈ। ਬੱਚੇ ਤੇ ਬਜ਼ੁਰਗ ਆਉਂਦੀ ਸਰਦੀ ਤੋਂ ਅਗਰ ਇਹ ਬਚ ਗਏ ਤਾਂ ਸਾਰੀ ਸਰਦੀ ਬਚੇ ਰਹਿਣਗੇ। ਆਉਂਦੀ ਸਰਦੀ ਜੇ ਫੜੇ ਗਏ ਤਾਂ ਸਾਰੀ ਸਰਦੀ ਫੜੇ ਰਹਿਣਾ ਇਹਨਾਂ ਨੇ। ਤੇ ਇਹ ਦੋ ਇੱਕ ਸਾਡੇ ਪਰਿਵਾਰ 'ਚ ਇਸ ਤਰ੍ਹਾਂ ਦੀ ਕੈਟਾਗਰੀ ਹੁੰਦੀ ਹੈ, ਬੱਚੇ ਤੇ ਬਜ਼ੁਰਗ, ਜਿਨ੍ਹਾਂ ਨੂੰ ਅਸੀਂ ਸਭ ਤੋਂ ਪਹਿਲਾਂ ਬਚਾਉਣਾ। ਉਹਦੇ ਵਾਸਤੇ ਇੱਕ ਜ਼ਰੂਰੀ ਚੀਜ਼ ਦੱਸਣ ਜਾ ਰਿਹਾ, ਪੈਰਾਂ ਨੂੰ ਠੰਡ ਨਹੀਂ ਲੱਗਣੀ ਚਾਹੀਦੀ ਤੇ ਸਿਰ ਨੂੰ ਹਵਾ ਨਹੀਂ ਲੱਗਣੀ ਚਾਹੀਦੀ। ਜੇ ਦੋ ਚੀਜ਼ਾਂ ਦਾ ਤੁਸੀਂ ਬਚਾਅ ਕਰ ਲਿਆ ਤਾਂ ਉਸ ਪੂਰੀ ਸਰਦੀ ਸਾਡੀ ਸੇਫ ਚੱਲ ਜੇਗੀ। ਦੂਸਰੇ ਨੰਬਰ ਦੇ ਉੱਪਰ ਜਿਹਨਾਂ ਨੂੰ ਕਫ, ਰੇਸ਼ਾ, ਨਜ਼ਲਾ, ਜ਼ੁਕਾਮ ਦੀ ਸਮੱਸਿਆ ਹੈਗੀ ਆ, ਉਹਨਾਂ ਦੀ ਚਾਹ ਦਾ ਮੈਂ ਤਰੀਕਾ ਦੱਸਣ ਲੱਗਿਆ ਹੈਗਾ। ਨਾਰਮਲੀ ਕੀ ਹੈਗਾ ਕਿ ਅਦਰਕ ਤੇ ਮੁਲੱਠੀ, ਅਦਰਕ ਤੇ ਮੁਲੱਠੀ ਨੂੰ ਕੁੱਟ ਕੇ ਤੁਸੀਂ ਚਾਹ ਬਣਾਉਣੀ ਹੈਗੀ ਆ ਔਰ ਜਿਵੇਂ ਜਿਵੇਂ ਗਰਮ-ਗਰਮ ਉਹਨੂੰ ਤੁਸੀਂ ਬੋਇਲ ਕੀਤਾ ਹੈਗਾ, ਫੋਰ ਐਗਜ਼ਾਮਪਲ 2 ਕੱਪ ਪਾਣੀ ਦੇ ਵਿੱਚ ਤੁਸੀਂ ਅਦਰਕ ਤੇ ਮੁਲੱਠੀ ਐਡ ਕਰ ਦਿੱਤੀ, 1 ਇੰਚ ਅਦਰਕ ਦਾ ਹਿੱਸਾ ਕੁੱਟ ਕੇ ਪਾ ਲੈਣਾ ਹੈ ਔਰ ਅਪਰੋਕਸ 2 ਪੋਟੇ ਜਿਹੜੇ ਹੈਗੇ ਆ, ਉਹ ਮੁਲੱਠੀ ਦੇ ਸਾਈਜ਼ ਨੂੰ ਕੁੱਟ ਕੇ ਵਿੱਚ ਆਪਾਂ ਪਾ ਲੈਣਾ ਹੈਗਾ। ਚੰਗੀ ਤਰ੍ਹਾਂ ਬੋਇਲ ਕਰਨਾ ਹੈ। ਹੁਣ ਉਹਨੂੰ ਜੇ ਅਸੀਂ ਮਿਠਾਸ ਦੇਣੀ ਆ, ਇੱਕ ਆਪਸ਼ਨ ਹੈਗੀ ਹੈ ਕਿ ਜਦੋਂ ਤੁਸੀਂ ਉਹਨੂੰ ਗਰਮ ਕਰ ਲਓਗੇ, ਬੋਇਲ ਕਰ ਲਓਗੇ, ਕੱਪ 'ਚ ਪਾ ਲਓਗੇ, then ਉਸ ਤੋਂ ਬਾਅਦ ਉਹਦਾ ਜਿਵੇਂ ਟੈਂਪਰੇਚਰ ਨੀਚੇ ਆਏਗਾ ਤਾਂ ਉਹਦੇ 'ਚ ਹਨੀ ਐਡ ਕਰ ਸਕਦੇ ਹੋ। ਦੂਸਰੀ ਆਪਸ਼ਨ ਹੈਗੀ ਹੈ ਕਿ ਉਹਦੇ 'ਚ ਤੁਸੀਂ ਜਦੋਂ ਬੋਇਲ ਕਰ ਰਹੇ ਹੋ, ਉਹਦੇ ਉਹਦੇ ਅੰਦਰ 4-5 ਪੀਸ ਕਿਸ਼ਮਿਸ਼ ਦੇ ਐਡ ਕਰ ਲਓ, ਤਾਂ ਉਹ ਵੀ ਮਿਠਾਸ, ਨੈਚੁਰਲ ਮਿਠਾਸ ਉਹਦੇ 'ਚ ਆ ਜਾਣੀ ਹੈਗੀ ਹੈ। ਤਾਂ ਇਹ ਜਿਹੜੀ ਮਿਠਾਸ ਹੋਏਗੀ, ਇਹ ਕਫ ਨੂੰ ਸਟਿਮੂਲੇਟ ਨਹੀਂ ਕਰੇਗੀ। ਸਰਦੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਦਿੱਕਤ ਕਿਹੜੇ ਲੋਕਾਂ ਨੂੰ ਆਉਂਦੀ ਹੈ? ਕਫ, ਰੇਸ਼ਾ, ਨਜ਼ਲਾ, ਜ਼ੁਕਾਮ, ਅਸਥਮੈਟਿਕ ਪੇਸ਼ੈਂਟ। ਇਹ ਸਭ ਤੋਂ ਜ਼ਿਆਦਾ ਪਰੇਸ਼ਾਨ ਹੁੰਦੇ ਆ ਸਰਦੀਆਂ ਦੇ ਵਿੱਚ, ਕਿਉਂਕਿ ਸਰਦੀਆਂ ਦੇ ਵਿੱਚ ਜਿਹੜੇ ਲੋ ਇਮਿਊਨਿਟੀ ਸਰੀਰ ਹੈ ਨਾ, ਬੱਚੇ ਤੇ ਬਜ਼ੁਰਗ, ਇਹ ਦੋ ਕੈਟਾਗਰੀ ਜ਼ਿਆਦਾ ਹੈ। ਬੱਚੇ ਤੇ ਬਜ਼ੁਰਗ ਆਉਂਦੀ ਸਰਦੀ ਤੋਂ ਅਗਰ ਇਹ ਬਚ ਗਏ ਤਾਂ ਸਾਰੀ ਸਰਦੀ ਬਚੇ ਰਹਿਣਗੇ। ਆਉਂਦੀ ਸਰਦੀ ਜੇ ਫੜੇ ਗਏ ਤਾਂ ਸਾਰੀ ਸਰਦੀ ਫੜੇ ਰਹਿਣਾ ਇਹਨਾਂ ਨੇ। ਤੇ ਇਹ ਦੋ ਇੱਕ ਸਾਡੇ ਪਰਿਵਾਰ 'ਚ ਇਸ ਤਰ੍ਹਾਂ ਦੀ ਕੈਟਾਗਰੀ ਹੁੰਦੀ ਹੈ, ਬੱਚੇ ਤੇ ਬਜ਼ੁਰਗ, ਜਿਨ੍ਹਾਂ ਨੂੰ ਅਸੀਂ ਸਭ ਤੋਂ ਪਹਿਲਾਂ ਬਚਾਉਣਾ। ਉਹਦੇ ਵਾਸਤੇ ਇੱਕ ਜ਼ਰੂਰੀ ਚੀਜ਼ ਦੱਸਣ ਜਾ ਰਿਹਾ, ਪੈਰਾਂ ਨੂੰ ਠੰਡ ਨਹੀਂ ਲੱਗਣੀ ਚਾਹੀਦੀ ਤੇ ਸਿਰ ਨੂੰ ਹਵਾ ਨਹੀਂ ਲੱਗਣੀ ਚਾਹੀਦੀ। ਜੇ ਦੋ ਚੀਜ਼ਾਂ ਦਾ ਤੁਸੀਂ ਬਚਾਅ ਕਰ ਲਿਆ ਤਾਂ ਉਸ ਪੂਰੀ ਸਰਦੀ ਸਾਡੀ ਸੇਫ ਚੱਲ ਜੇਗੀ। ਦੂਸਰੇ ਨੰਬਰ ਦੇ ਉੱਪਰ ਜਿਹਨਾਂ ਨੂੰ ਕਫ, ਰੇਸ਼ਾ, ਨਜ਼ਲਾ, ਜ਼ੁਕਾਮ ਦੀ ਸਮੱਸਿਆ ਹੈਗੀ ਆ, ਉਹਨਾਂ ਦੀ ਚਾਹ ਦਾ ਮੈਂ ਤਰੀਕਾ ਦੱਸਣ ਲੱਗਿਆ ਹੈਗਾ। ਨਾਰਮਲੀ ਕੀ ਹੈਗਾ ਕਿ ਅਦਰਕ ਤੇ ਮੁਲੱਠੀ, ਅਦਰਕ ਤੇ ਮੁਲੱਠੀ ਨੂੰ ਕੁੱਟ ਕੇ ਤੁਸੀਂ ਚਾਹ ਬਣਾਉਣੀ ਹੈਗੀ ਆ ਔਰ ਜਿਵੇਂ ਜਿਵੇਂ ਗਰਮ-ਗਰਮ ਉਹਨੂੰ ਤੁਸੀਂ ਬੋਇਲ ਕੀਤਾ ਹੈਗਾ, ਫੋਰ ਐਗਜ਼ਾਮਪਲ 2 ਕੱਪ ਪਾਣੀ ਦੇ ਵਿੱਚ ਤੁਸੀਂ ਅਦਰਕ ਤੇ ਮੁਲੱਠੀ ਐਡ ਕਰ ਦਿੱਤੀ, 1 ਇੰਚ ਅਦਰਕ ਦਾ ਹਿੱਸਾ ਕੁੱਟ ਕੇ ਪਾ ਲੈਣਾ ਹੈ ਔਰ ਅਪਰੋਕਸ 2 ਪੋਟੇ ਜਿਹੜੇ ਹੈਗੇ ਆ, ਉਹ ਮੁਲੱਠੀ ਦੇ ਸਾਈਜ਼ ਨੂੰ ਕੁੱਟ ਕੇ ਵਿੱਚ ਆਪਾਂ ਪਾ ਲੈਣਾ ਹੈਗਾ। ਚੰਗੀ ਤਰ੍ਹਾਂ ਬੋਇਲ ਕਰਨਾ ਹੈ। ਹੁਣ ਉਹਨੂੰ ਜੇ ਅਸੀਂ ਮਿਠਾਸ ਦੇਣੀ ਆ, ਇੱਕ ਆਪਸ਼ਨ ਹੈਗੀ ਹੈ ਕਿ ਜਦੋਂ ਤੁਸੀਂ ਉਹਨੂੰ ਗਰਮ ਕਰ ਲਓਗੇ, ਬੋਇਲ ਕਰ ਲਓਗੇ, ਕੱਪ 'ਚ ਪਾ ਲਓਗੇ, then ਉਸ ਤੋਂ ਬਾਅਦ ਉਹਦਾ ਜਿਵੇਂ ਟੈਂਪਰੇਚਰ ਨੀਚੇ ਆਏਗਾ ਤਾਂ ਉਹਦੇ 'ਚ ਹਨੀ ਐਡ ਕਰ ਸਕਦੇ ਹੋ। ਦੂਸਰੀ ਆਪਸ਼ਨ ਹੈਗੀ ਹੈ ਕਿ ਉਹਦੇ 'ਚ ਤੁਸੀਂ ਜਦੋਂ ਬੋਇਲ ਕਰ ਰਹੇ ਹੋ, ਉਹਦੇ ਉਹਦੇ ਅੰਦਰ 4-5 ਪੀਸ ਕਿਸ਼ਮਿਸ਼ ਦੇ ਐਡ ਕਰ ਲਓ, ਤਾਂ ਉਹ ਵੀ ਮਿਠਾਸ, ਨੈਚੁਰਲ ਮਿਠਾਸ ਉਹਦੇ 'ਚ ਆ ਜਾਣੀ ਹੈਗੀ ਹੈ। ਤਾਂ ਇਹ ਜਿਹੜੀ ਮਿਠਾਸ ਹੋਏਗੀ, ਇਹ ਕਫ ਨੂੰ ਸਟਿਮੂਲੇਟ ਨਹੀਂ ਕਰੇਗੀ।